ਮੈਂ ਆਪ ਨੂੰ ਬੇਨਤੀ ਕਰਾਂ, ਇੰਨੀ ਕਿਰਪਾ ਗੁਰੂ ਅਰਜਨ ਦੇਵ ਜੀ ਨੇ ਸਾਡੇ ਤੇ ਕੀਤੀ। ਪਹਿਲਾ ਪ੍ਰਕਾਸ਼ ਜਿੱਦਣ ਕੀਤਾ ਗਿਆ ਭਾਦਮ ਸੁਦੀ ਏਕਮ, ਜਿਹੜਾ ਅਸੀਂ ਪੜ੍ਹਨੇ ਹਾਂ, ਉਸ ਦਿਨ ਸਾਰੀਆਂ ਸੰਗਤਾਂ ਨੂੰ ਬੁਲਾ ਲਿਆ। ਗੁਰੂ ਅਰਜਨ ਦੇਵ ਉਸ ਦਿਨ ਰਾਮਸਰ, ਪਹਿਲਾਂ ਵੀ ਰਾਮਸਰ ਰਹਿ ਰਹੇ ਸਨ, ਉਸ ਦਿਨ ਆਪ ਨੇ ਸਾਰੀ ਸੰਗਤ ਵਿਚਕਾਰ ਰਾਮਸਰ ਆਪਣਾ ਵਿਸ਼ਰਾਮ ਕੀਤਾ। ਪ੍ਰਕਾਸ਼ ਤੋਂ ਪਹਿਲੀ ਰਾਤ ਸਵੇਰੇ ਤਿਆਰੀ ਹੋ ਗਈ। ਉਸ ਰਾਤ ਗੁਰਮੁਖੋ ਯਾਦ ਰੱਖਿਓ, ਕੇਵਲ ਗੁਰੂ ਗ੍ਰੰਥ ਸਾਹਿਬ ਦਾ ਸਵਰੂਪ ਮੰਜੇ ਤੇ ਸੀ, ਬਾਕੀ ਸਾਰੀ ਸੰਗਤ ਜ਼ਮੀਨ ਦੇ ਉੱਤੇ ਸੁੱਤੀ ਹੋਈ ਸੀ। ਇੱਥੋਂ ਤੱਕ ਕਿ ਗੁਰੂ ਅਰਜਨ ਦੇਵ ਜੀ ਵੀ ਭੂਮ ਸੈਨ ਸਭ ਤਹਾਂ ਬਿਰਾਜੇ, ਸ੍ਰੀ ਗੁਰੂ ਗ੍ਰੰਥ ਮੰਜੀ ਪਰ ਰਾਜੇ। ਹੁਣ ਰਾਤ ਸਾਰੇ ਰਾਮ ਚਲੇ ਗਏ। ਗੁਰੂ ਅਰਜਨ ਦੇਵ ਜੀ ਦੇ ਮਨ ਚ ਆਇਆ ਕਿ ਸਵੇਰੇ ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਕਿਹਨੂੰ ਬਣਾਉਣਾ? ਅੱਜ ਦੀ ਤਰ੍ਹਾਂ ਸਿਫਾਰਸ਼ਾਂ ਨਹੀਂ ਚੱਲਣੀਆਂ। ਮੈਂ ਬੜਾ ਕੌੜਾ ਸੱਚ ਕਹਿ ਰਿਹਾ ਵਾਂ, ਜਿਹਦਾ ਧੜਾ ਉਹਦੀ ਬੰਦੇ। ਯਾਦ ਰੱਖਿਓ, ਅੱਜ ਧਰਮ ਪਿੱਛੇ ਰਹਿ ਗਿਆ, ਧੜੇ ਅੱਗੇ ਹੋ ਗਏ ਆ। ਤੇ ਜਿੰਨੀ ਦੇਰ ਤੱਕ ਧੜੇ ਅੱਗੇ ਹੋਣਗੇ ਉਨੀ ਦੇਰ ਤੱਕ ਕਦੀ ਚੜ੍ਹਦੀ ਕਲਾ ਨਹੀਂ। ਜਿੱਦਣ ਧਰਮ ਅੱਗੇ ਆ ਜਾਏਗਾ ਉਦਣ ਕਦੀ ਢਹਿੰਦੀ ਕਲਾ ਨਹੀਂ। ਮੇਰਾ ਧੜਾ ਮੇਰਾ ਬੰਦਾ ਸੈੱਟ ਕਰ ਲਓ, ਗੁਣ ਨਹੀਂ ਦੇਖਿਆ ਜਾਂਦਾ। ਮੈਂ ਖੈਰ ਇੱਧਰ ਨਾ ਤੁਰਾਂ। ਮਹਾਰਾਜ ਸੰਗਤ ਵਿੱਚ ਗਏ, ਪੰਜ ਮਿੰਟ ਰਹਿ ਗਏ ਬਸ। ਹਾਂ, ਸੰਗਤ ਵਿੱਚ ਗਏ। ਉਸ ਵਕਤ ਧੰਨ ਬਾਬਾ ਬੁੱਢਾ ਸਾਹਿਬ ਦੀ ਉਮਰ ਅਠਾਨਵੇਂ ਸਾਲ ਦੀ ਹੋ ਚੁੱਕੀ ਸੀ। ਬਾਬਾ ਜੀ ਜ਼ਮੀਨ ਤੇ ਸੁੱਤੇ ਆ। ਸੁੱਤੇ ਕੀ ਕਵਾਂ, ਮੈਂ ਲਫ਼ਜ਼ ਵਰਤਣਾ, ਕਿਆ ਸੌਣਾ ਕਿਆ ਜਾਗਣਾ ਗੁਰਮੁਖ ਤੇ ਪ੍ਰਵਾਨ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ ਤੇ ਪੂਰੇ ਪੁਰਖ ਪ੍ਰਧਾਨ। ਗੁਰੂ ਅਰਜਨ ਦੇਵ ਜੀ ਨੇ ਦੇਖਿਆ ਦਗ ਦਗ ਕਰਦਾ ਚਿਹਰਾ ਬਜ਼ੁਰਗ ਦਾ, ਤੇ ਉਸੇ ਵਕਤ ਕਿਹਾ, ਵਾਹਿਗੁਰੂ ਜੀ ਤੁਹਾਡਾ ਕੋਟਾਨ ਕੋਟ ਸ਼ੁਕਰ, ਅੱਜ ਗੁਰੂ ਗ੍ਰੰਥ ਸਾਹਿਬ ਦਾ ਨਿਮਰਤਾ ਵਾਲਾ, ਜਿਨੇ ਰੋਮ ਰੋਮ ਕਰਕੇ ਬਾਣੀ ਜੀ ਹੈ, ਜਿਨੇ ਪਦਾਰਥ ਛਕਿਆ ਵੀ ਹੈ ਤੇ ਭੁੰਚਿਆ ਵੀ ਹੈ, ਸਵੇਰੇ ਗੁਰੂ ਗ੍ਰੰਥ ਸਾਹਿਬ ਦਾ ਗ੍ਰੰਥੀ ਸਾਹਿਬ ਬਾਬਾ ਬੁੱਢਾ ਜੀ ਬਣਨਗੇ। ਅੰਮ੍ਰਿਤ ਵੇਲੇ ਮਹਾਰਾਜ ਉੱਠਿਆ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਤੇ ਰੱਖਿਆ, ਆਪ ਚਵਰ ਕਰਦੇ ਗਏ। ਹਰਮੰਦਰ ਸਾਹਿਬ ਅੰਦਰ ਰਬਾਬੀ ਕੀਰਤਨ ਕਰ ਰਹੇ ਸਨ। ਬਾਬਾ ਬੁੱਢਾ ਸਾਹਿਬ ਜੀ ਨੇ ਮੰਜੇ ਸਾਹਿਬ ਤੇ ਸਰੂਪ ਰੱਖਦਾ। ਯਾਦ ਰੱਖਿਓ, ਹਰਮੰਦਰ ਸਾਹਿਬ ਵਿੱਚ ਪਾਲਕੀ ਵਿੱਚ ਪ੍ਰਕਾਸ਼ ਨਹੀਂ ਕੀਤਾ ਗਿਆ, ਕਿਉਂਕਿ ਅੱਜ ਤਕਰੀਬਨ ਪੈਸਾ ਬੜਾ ਸਾਡੇ ਕੋਲ, ਪਾਲਕੀ ਸਿਰਫ ਪਾਤਸ਼ਾਹ ਦੇ ਆਉਣ ਜਾਣ ਲਈ ਹੈ, ਪਾਲਕੀ ਵਿੱਚ ਦਰਬਾਰ ਨਹੀਂ ਲੱਗਦੇ ਹੁੰਦੇ। ਹਰਮੰਦਰ ਸਾਹਿਬ ਵਿੱਚ ਪਾਲਕੀ ਪ੍ਰਵੇਸ਼ ਨਹੀਂ ਕਰਦੀ, ਰੋਜ਼ ਟੀਵੀ ਤੇ ਦੇਖਦੇ ਹੋ, ਤੇ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਨਹੀਂ ਪਾਲਕੀ ਜਾਂਦੀ। ਪਾਲਕੀ ਪਾਤਸ਼ਾਹ ਦੇ ਬੂਹੇ ਅੱਗੇ ਹੁੰਦੀ ਹੈ ਤੇ ਦਰਬਾਰ ਦੇ ਬੂਹੇ ਤੱਕ ਚੱਲਦੀ। ਮਹਾਰਾਜ ਜੀ ਨੇ ਸੀਸ ਤੇ ਸਰੂਪ ਰੱਖਿਆ ਬਾਬਾ ਬੁੱਢਾ ਜੀ ਦੇ, ਆ ਕੇ ਮੰਜਾ ਸਾਹਿਬ ਤੇ ਹਜ਼ੂਰ ਨੇ ਕਿਹਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਪਹਿਲਾ ਪ੍ਰਕਾਸ਼। ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼। ਅੱਗੇ ਸ਼ਬਦ ਵਰਤਿਆ, ਸੁਣੈ ਸਭ ਪੰਥ, ਜਿਹਨੂੰ ਗੁਰੂ ਨੇ ਦਸਵੇਂ ਜਾਮੇ ਕਿਹਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ। ਮੈਂ ਉੱਥੇ ਗੱਲ ਆ ਕੇ ਸਮਾਪਤ ਕਰਨੀ। ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼, ਸੁਣੈ ਸਭ ਪੰਥ, ਅਦਬ ਸੰਗ ਤਬ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ ਗੁਰਮੁਖੋ। ਇਹ ਪਹਿਲਾ ਪ੍ਰਕਾਸ਼ ਧਿਆਨ ਨਾਲ ਸੁਣਿਓ, ਗਿਆਰਾਂ ਸੌ ਸੱਤਰ ਤੋਂ ਲੈ ਕੇ ਸੋਲਾਂ ਸੌ ਚਾਰ ਤੱਕ ਜਿੰਨਾ ਰੂਹਾਨੀ ਗਿਆਨ ਸੀ ਭਾਰਤ ਦੀ ਧਰਤੀ ਤੇ, ਉਹਨੂੰ ਇਕੱਤਰ ਕਰਕੇ ਗੁਰੂ ਅਰਜਨ ਦੇਵ ਜੀ ਨੇ ਪ੍ਰਕਾਸ਼ ਕੀਤਾ। ਮੈਂ ਗਿਆਰਾਂ ਸੌ ਸੱਤਰ ਤਾਂ ਕਿਹਾ, ਕੱਲ ਉਧਰ ਵੀ ਕਿਹਾ, ਭਗਤ ਜੈਦੇਵ ਜੀ ਦਾ ਜਨਮ ਗਿਆਰਾਂ ਸੌ ਸਤੱਤਰ ਸੱਤਰ ਦਾ, ਉੱਥੇ ਪ੍ਰਕਾਸ਼ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ ਆਇਆ, ਦਮਦਮਾ ਸਾਹਿਬ ਦੀ ਧਰਤੀ ਤੇ ਨੌ ਮਹੀਨੇ ਨੌ ਦਿਨ ਨੌ ਘੜੀਆਂ ਦਾ ਜ਼ਿਕਰ ਕੀਤਾ ਜਾਂਦਾ ਹੈ। ਉੱਥੇ ਫਿਰ ਹਜ਼ੂਰ ਨੇ ਭਾਈ ਮਨੀ ਸਿੰਘ ਜੀ ਦੇ ਰਾਹੀਂ ਗੁਰੂ ਗ੍ਰੰਥ ਸਾਹਿਬ ਦੀ ਦੁਬਾਰਾ ਸੰਪਾਦਨਾ ਹੋਈ, ਤਰਤੀਬ ਉਹੀ ਰਹਿਣ ਦਿੱਤੀ, ਪਰ ਪਿਤਾ ਗੁਰਦੇਵ ਦੀ ਬਾਣੀ ਜਿਸ ਜਿਸ ਰਾਗ ਵਿੱਚ ਸੀ ਉਹ ਦਰਜ ਕਰ ਦਿੱਤੀ। ਇਤਿਹਾਸ ਗਿਆਨੀ ਗਿਆਨ ਸਿੰਘ ਕਹਿੰਦੇ ਆ, ਪਹਿਲਾ ਸ਼੍ਰੀ ਅਖੰਡ ਪਾਠ ਸਾਹਿਬ ਦਮਦਮਾ ਸਾਹਿਬ ਹੋਇਆ। ਗਿਆਨੀ ਗਿਆਨ ਸਿੰਘ ਉਹਨਾਂ ਨੇ ਲਿਖਿਆ, ਉਸ ਵਕਤ ਹੁਕਮਨਾਮਾ ਆਇਆ, ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਜਦੋਂ ਗੁਰਦੇਵ ਨੰਦੇੜ ਦੀ ਧਰਤੀ ਤੇ ਗਏ, ਆਪ ਸਭ ਨੂੰ ਪਤਾ ਖੰਜਰ ਵੱਜਾ, ਜ਼ਖਮ ਸੀ ਦਿੱਤੇ ਗਏ। ਬਹਾਦਰ ਸ਼ਾਹ ਬੇਈਮਾਨੀ ਕਰ ਰਿਹਾ, ਉਹ ਹੀਰਾ ਦੇ ਰਿਹਾ ਹੈ, ਭੁਲੇਖੇ ਚ ਪਾਉਣ ਲਈ ਵੀ ਗੱਲ ਛੱਡੋ ਤੁਸੀਂ ਧਨ ਦੌਲਤ। ਜਦੋਂ ਸਮਝੌਤਾ ਟੁੱਟਿਆ, ਹਜ਼ੂਰ ਨੇ ਫਿਰ ਮਾਧੋ ਦਾਸ ਨੂੰ ਥਾਪੜਾ ਦੇ ਕੇ ਬੰਦਾ ਸਿੰਘ ਬਹਾਦਰ ਬਣਾ ਕੇ ਭੇਜਿਆ। ਯਾਦ ਰੱਖਿਓ, ਮੈਂ ਭਾਈ ਸਾਹਿਬ ਇੱਕ ਵਾਰੀ ਕਿਹਾ, ਚੌਦਾਂ ਲੜਾਈਆਂ ਚੋਂ ਕੋਈ ਲੜਾਈ ਗੁਰੂ ਗੋਬਿੰਦ ਸਿੰਘ ਨੇ ਪਹਿਲਾਂ ਸ਼ੁਰੂ ਨਹੀਂ ਕੀਤੀ। ਇੱਕ ਲੜਾਈ ਸ਼ੁਰੂ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਵਿੱਚ। ਉਹ ਲੜਾਈ ਇੰਨੀ ਜ਼ਬਰਦਸਤ ਹੋਈ, ਉਹਨੇ ਜ਼ਾਲਮ ਰਾਜ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿੱਤੀਆਂ। ਉਹ ਆਪ ਸ਼ੁਰੂ ਕੀਤੀ। ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰ ਦਿੱਤਾ, ਖੰਜਰ ਵੱਜ ਗਿਆ, ਜ਼ਖਮ ਭਰੇ ਗਏ। ਦੁਬਾਰਾ ਜਦੋਂ ਚਿੱਲਾ ਚਾੜਨ ਲੱਗੇ, ਧਨੁਖ ਦਾ ਜ਼ਖਮ ਪਾਟ ਗਿਆ।
ਖੂਨ ਵਗਿਆ। ਹਜ਼ੂਰ ਨੇ ਕਿਹਾ, ਹੁਣ ਜ਼ਖਮ ਸੀਣੇ ਨਹੀਂ। ਮਹਾਰਾਜ ਜੀ ਨੇ ਆਪਣੇ ਚੋਲਾ ਤਿਆਗਣ ਤੋਂ ਪਹਿਲਾਂ, ਸੱਚਖੰਡ ਪਿਆਨਾ ਕਰਨ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮੰਗਾਏ। ਕਿਹੜਾ ਗੁਰੂ ਗ੍ਰੰਥ ਸਾਹਿਬ? ਜਿਹੜਾ ਦਮਦਮਾ ਸਾਹਿਬ ਦੀ ਧਰਤੀ ਤੇ ਲਿਖਿਆ ਗਿਆ ਸੀ। ਉਹਨੂੰ ਹਜ਼ੂਰੀ ਬੀੜ ਵੀ ਕਹਿੰਦੇ। ਇਹਦਾ ਮਤਲਬ ਉਹਦੇ ਉਤਾਰੇ ਵੀ ਹੋਏ। ਉੱਥੇ ਫਿਰ ਹਜ਼ੂਰ ਨੇ ਗੁਰੂ ਗ੍ਰੰਥ ਸਾਹਿਬ ਜੀ ਮੰਗਾਏ। ਉਸ ਵਕਤ ਮਹਾਰਾਜ ਜੀ ਨੇ ਕਿਹਾ, ਖਾਲਸਾ ਜੀ, ਅੱਜ ਤੋਂ ਬਾਅਦ ਦੇਹ ਦੇ ਰੂਪ ਵਿੱਚ ਜਿਹੜੀ ਕਲਾ ਵਰਤੇਗੀ, ਉਹ ਪੰਜਾਂ ਪਿਆਰਿਆਂ ਦੇ ਸਰੀਰ 'ਚ ਵਰਤੇਗੀ। ਇਹ ਸ਼ਬਦ ਨੂੰ ਧਿਆਨ ਨਾਲ ਸੁਣਿਓ। ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਵਿੱਚ ਅੰਮ੍ਰਿਤ ਕੇਵਲ ਪੰਜ ਪਿਆਰੇ ਛਕਾ ਸਕਦੇ ਆ। ਪੰਜ ਪਿਆਰੇ ਇੱਕੋ ਵੇਲੇ ਹਜ਼ਾਰਾਂ ਰੂਪ ਵਿੱਚ ਵੀ ਹਜ਼ਾਰਾਂ ਪੰਜ ਪਿਆਰਿਆਂ ਦੇ ਜਥੇ ਛਕਾਣਗੇ। ਮਹਾਰਾਜ ਜੀ ਨੇ ਕਿਹਾ, ਅੱਜ ਤੋਂ ਬਾਅਦ ਜਿੰਨੇ ਮੇਰੇ ਨਾਲ ਗੱਲਾਂ ਕਰਨੀਆਂ ਨੇ, ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਿਓ। ਜਿੰਨੇ ਮੇਰੇ ਦਰਸ਼ਨ ਕਰਨੇ ਨੇ, ਅਸ ਬਾਣੀ ਪੜਨ ਵਾਲੇ ਸਿੰਘਾਂ ਦੇ ਸਰੂਪ ਨੂੰ ਦੇਖਿਓ। ਨਾਲ ਕਿਹਾ, ਭਾਈ ਸਿੱਖੋ, ਜਿਨੇ ਰੱਬ ਨੂੰ ਖੋਜਣਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਖੋਜਿਓ। ਦੋਹਰੇ ਤਾਂ ਬਹੁਤ ਨੇ, ਮੈਂ ਕਾਫੀ ਜ਼ਿਆਦਾ ਮਿਲਦੇ ਆ, ਪਰ ਅਖੀਰ ਤੇ ਮਹਾਰਾਜ ਜੀ ਨੇ ਕਿਹਾ, ਆਗਿਆ ਭਈ ਅਕਾਲ ਕੀ, ਆ ਗੁਰਿਆਈ ਦੇਣ ਲੱਗਿਆ। ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਰਥ ਸੌਖੇ ਨੇ, ਗੁਰੂ ਗ੍ਰੰਥ ਜੀ ਮਾਨਿਓ, ਪਰ ਇੱਕ ਹੁਕਮਨਾਮੇ 'ਚ ਗੁਰੂ ਪੰਥ ਜੀ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਂ ਲੈ। ਸਭ ਗੁਰੂ ਪ੍ਰਗਟ ਭਏ ਪੂਰਨ ਹਰ ਅਵਤਾਰ, ਜਗਮਗ ਜੋਤ ਬਿਰਾਜਗੀ ਸ੍ਰੀ ਗੁਰੂ ਗ੍ਰੰਥ ਮਝਾਰ। ਉੱਥੇ ਲਫ਼ਜ਼ ਇਹ ਨੇ, ਸਭ ਗੁਰੂ ਪ੍ਰਗਟ ਭਏ ਪੂਰਨ ਹਰ ਅਵਤਾਰ, ਜਗਮਗ ਜੋਤ ਬਿਰਾਜਰੀ ਸ੍ਰੀ ਗੁਰੂ ਗ੍ਰੰਥ ਮਝਾਰ। ਜੋ ਦਰਸੈ ਚੈ ਗੁਰੂ ਕੋ ਸੋ ਦਰਸੈ ਗੁਰੂ ਗ੍ਰੰਥ, ਪੜੈ ਸੁਣੈ ਸਵਾਰਥ ਲੈ ਪਰਮਾਰਥ ਕੋ ਪੰਥ। ਵਾਹਿਗੁਰੂ ਗੁਰੂ ਗ੍ਰੰਥ ਜੀ ਊਬੇ ਜਾਜ ਉਧਾਰ, ਜੋ ਸ਼ਰਧਾ ਧਰ ਸੇਵਕ ਹੈ ਸੋ ਭਵ ਉਤਰੈ ਪਾਰ। ਇੰਨੀਆਂ ਬੇਨਤੀਆਂ ਸਵੀਕਾਰ ਕਰਿਓ। ਟਾਈਮ ਮੈਂ ਚਾਰ ਮਿੰਟ ਲੈ ਗਿਆ ਵੱਧ, ਖਿਮਾ। ਤੇ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।